ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ। ਸਟਾਰਟ ਕਰ ਲੈ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਨੀ ਬਾਬਲੇ ਨੇ ਸੇੜਿਆ ਕੰਜੂਸ ਬੰਨੜਾ। ਕਹਿੰਦਾ ਮੈਨੂੰ, ਕਹਿੰਦਾ ਰੋਟੀ ਨਾ ਤੂੰ ਖਾਈਂ, ਨਾ ਘਰ ਆਟਾ ਮੁੱਕ ਜੂ, ਭੁੱਖੀ ਵੀ ਨਾ ਰਹੀਂ ਤੇ ਸਰੀਰ ਸੁੱਕ ਜੂ, ਭੁੱਖੀ ਵੀ ਨਾ ਰਹੀਂ ਤੇ ਸਰੀਰ ਸੁੱਕ ਜੂ, ਭੁੱਖੀ ਵੀ ਨਾ ਰਹੀਂ ਤੇ ਸਰੀਰ ਸੁੱਕ ਜੂ। ਜਾਵਾਂ ਕਿੱਥੇ, ਜਾਣ ਵੀ ਨੀ ਦਿੰਦਾ ਚੰਦਰਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ। ਕਹਿੰਦਾ ਕੱਪੜੇ ਨਾ ਧੋਈਂ ਆਪਣੇ, ਸਾਬਣ ਮੁੱਕ ਜੂ, ਸਾਬਣ ਮੁੱਕ ਜੂ, ਮੈਲੇ ਵੀ ਨਾ ਰੱਖੀਂ ਉਹਨੂੰ ਚੂਹਾ ਟੁੱਕ ਜੂ, ਮੈਲੇ ਵੀ ਨਾ ਰੱਖੀਂ ਉਹਨੂੰ ਚੂਹਾ ਟੁੱਕ ਜੂ, ਮੈਲੇ ਵੀ ਨਾ ਰੱਖੀਂ ਉਹਨੂੰ ਚੂਹਾ ਟੁੱਕ ਜੂ। ਜਾਵਾਂ ਕਿੱਥੇ, ਜਾਣ ਵੀ ਨੀ ਦਿੰਦਾ ਚੰਦਰਾ, ਜਾਵਾਂ ਕਿੱਥੇ, ਜਾਣ ਵੀ ਨੀ ਦਿੰਦਾ ਚੰਦਰਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ। ਵਿਹੜੇ 'ਚ ਚਬੂਤਰਾ ਮੈਂ ਪਾਵਾਂ ਭੰਗੜਾ, ਪਾਵਾਂ ਭੰਗੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ, ਬਾਬਲੇ ਨੇ ਸੇੜਿਆ ਕੰਜੂਸ ਬੰਨੜਾ।